ਕਰ ਲਾ ਤੂੰ ਫੋਟੋ ਫੋਟੋ ਜਿਹੜੀ ਚੱਲਦੇ ਆ, ਭੈਣ ਨੂੰ ਨੱਠਣ ਲੱਗਾ ਨਾਲ ਚੱਲਦੇ ਉੱਥੇ ਹੀ।
ਅਰੋੜਾ ਸਾਹਿਬ, ਮੈਂ ਚੱਲਦਾ ਫਿਰ।
से एक बजे निकल है अथी में, आंगनबाड़ी में।
अब बोलो, कहाँ गया था? आंगनबाड़ी स्कूल में।
एक बजे छुट्टी हुआ है, आंगनबाड़ी पढ़ गया था नौ बजे से।
हाँ, फिर उसके बाद कहाँ गया उसको?
फिर घर पर नहीं गया नहीं,
फिर आपको कैसे पता चला ये?
रात से खोज रहे हैं, भेटा नहीं है, तो चार बजे खोजे,
रात से खोज रहे। आपने इसकी तलाश नहीं की? अब एक बजे क्या, हाँ, आपको कैसे पता चला इसके बारे में?
तलाश पूरा किए हैं, चार बजे खोज रहे हैं। हाँ, अभी हमारा पता लगा, अभी आए हैं हमें, मेरा तो ये भी पता लग रहा है, बस उधर रहते हैं।
आप रहते कहाँ हो? ਵੀ ਤੁਹਾਨੂੰ ਕਿੱਦਾਂ ਪਤਾ ਲੱਗਾ ਇਹ ਜਿਹੜੀ ਲਾਸ਼ ਬਾਰੇ?
ਸਾਨੂੰ ਇਦਾਂ ਪਤਾ ਲੱਗਾ ਜੀ, ਕੱਲ ਗੁਰਦੁਆਰੇ ਅਨਾਉਂਸਮੈਂਟ ਹੋਈ ਆ ਸ਼ਾਮੀ ਪੰਜ ਕੁ ਵਜੇ ਦਾ ਟਾਈਮ ਹੋਣਾ।
ਅੱਛਾ,
ਹਾਂਜੀ, ਤੇ ਅਨਾਉਂਸਮੈਂਟ ਹੋਈ ਆ ਵੀ ਬੱਚੀ ਗੁਆਚ ਗਈ ਆ।
ਠੀਕ ਹੈ ਜੀ।
ਤੇ ਹੁਣ ਖਬਰ ਮਿਲੀ ਆ ਕਿ ਬੱਚੀ ਮਾਰ ਕੇ ਢੇਰਾਂ ਸਿੱਟੀ ਆ।
ਤੁਹਾਨੂੰ ਕਿੱਦਾਂ ਪਤਾ, ਕਿਹਨੇ ਦੱਸਿਆ?
ਸਾਨੂੰ ਇੱਥੇ ਜੀ ਆਪਣੇ ਸਾਡੀ ਵਹੁਟੀ ਆ ਰਾਣੀ, ਉਹਨੇ ਦੱਸਿਆ ਮੈਨੂੰ। ਮੈਂ ਤਾਂ ਅੰਦਰ ਪਈ ਸੀ ਗੁਰਦੁਆਰਾ ਸਾਹਿਬ ਤੋਂ ਆ ਕੇ, ਤੇ ਮੈਂ ਸੌਂ ਜਾਂਦੀ ਹੁੰਦੀ ਘੰਟਾ ਕੁ।
ਤੇ ਇਹ ਤੇ ਇਹ ਕਿਸੇ ਤੇ ਸ਼ੱਕ ਸ਼ੁਕ ਹੈਗੀ ਹੈ ਵੀ ਕਿਸੇ ਨੇ ਕੀਤਾ ਹੈ?
ਤੇ ਇਹ ਤਾਂ ਹੁਣ ਦੇਖੋ ਜੀ ਇਹਨਾਂ ਨੂੰ ਪਤਾ ਹੋ।
ਇਹ ਤਾਂ ਜੀ ਉਹਨਾਂ ਦਾ ਮਾਂ ਪਿਓ ਦੱਸ ਸਕਦਾ।
ਚਲੋ ਪਿੱਛੇ। ਹਾਂ ਜੀ, ਹਾਂ। ਚਲੋ ਪਿੱਛੇ। ਚਲੋ ਉਧਰ ਸਾਈਡ ਤੇ ਹੋ ਜਾਓ।
ਹੁੰਦਾ ਸਪੈਸ਼ਲ ਅਫਸਰ ਰਹਿੰਦੇ ਆ।
ਬੱਚੇ ਇੱਥੇ ਬਾਹਰ ਨਹੀਂ, ਮੇਰੇ ਕੋਲ ਹੁੰਦਾ ਘਰੇ ਨਹੀਂ ਸੀ। ਹਾਂਜੀ, ਕੱਲ ਆਈ ਪੜਨ ਵਾਸਤੇ। ਇੱਕ ਵਜੇ ਮੈਂ ਇਹਨੂੰ ਛੱਡ ਕੇ ਆਈ ਥੜੀ ਤੇ, ਥੜੀ ਤੇ ਉਹ ਬਾਬੇ ਦੀ ਜਗ੍ਹਾ ਨਾ, ਉੱਥੇ ਖੇਡਦੀ ਰਹਿੰਦੀ। ਮੰਮੀ ਇਹਦੀ ਕੰਮ ਤੇ ਜਾਂਦੀ ਆ। ਉਸ ਤੋਂ ਬਾਅਦ ਨਹੀਂ ਮੈਂ ਹਨਾ, ਮੈਨੂੰ ਇਹ ਹੁਣ ਲੋਕੀ ਕਹਿੰਦੇ ਵੀ ਇੱਧਰ ਦੀ ਘੁੰਮ ਕੇ ਇੱਧਰ ਨੂੰ ਆਈ ਆ, ਮੈਂ ਨਹੀਂ ਕੁਝ ਕਹਿ ਸਕਦੀ ਹਨਾ। ਮੈਂ ਘਰ ਛੱਡ ਕੇ, ਇੱਕ ਬੱਚਾ ਹੋਰ ਲੱਗ ਗਿਆ, ਉਹ ਵੀ ਛੱਡ ਕੇ ਆਈ ਆ, ਇਸ ਗਲੀ 'ਚ ਵੀ ਛੱਡ ਕੇ ਆਈ ਆ। ਮੈਂ ਪਹਿਲਾਂ ਚਾਚੀ ਜੀ ਨੂੰ ਦੱਸ ਕੇ ਹਟੀ ਆ, ਹੁਣ ਤੁਹਾਡੇ ਤੋਂ ਪਹਿਲਾਂ ਮੈਂ ਦੱਸ
ਸਾਡੀਆਂ ਮੈਡਮਾਂ ਬਹੁਤ ਲੈਸੀਆਂ, ਬਹੁਤ ਬੀਬੀਆਂ।
ਮੈਂ ਕਿਹਾ
ਹਾਂ, ਇਹਨਾਂ ਤਾਂ ਹੁਣ ਭਾਵੇਂ ਬੱਚਿਆਂ ਬਾਹਰ, ਇਹਨਾਂ ਨੂੰ ਕੀ ਪਤਾ।
ਉਹਦੀ ਮੰਮੀ ਇੱਕ ਵਜੇ, ਕਿਸੇ ਵੇਲੇ ਸਵਾ ਇੱਕ ਵਜੇ ਵੀ।
ਖੜੇ ਜਿੱਥੇ ਜਿੱਥੇ ਖੜੇ ਛੱਡਿਆ ਸੀ, ਉੱਥੇ ਬੰਦਾ ਕੌਣ ਕੌਣ ਸੀ?
ਇਹ ਥੋੜੇ ਸਾਈਡ ਤੇ ਰਹੋ।
ਮੈਂ ਇਹਨਾਂ ਨੇ ਦੇਖਿਆ, ਇਹ ਇਸ ਤਰ੍ਹਾਂ ਉਹ ਜਿਹੜੀ ਆਪਣੀ ਦੂਜੀ ਗੁੱਡੀ ਆ, ਉਹ ਆਪਣੇ ਘਰ ਵੜ ਗਈ ਆ, ਇਹ ਥੜੇ ਤੇ ਚੜ ਗਈ। ਨਾਲ ਹੀ ਤੇ ਥੜਾ ਤੇ।
ਕੱਲ ਕਿੰਨੀ ਇੱਕ ਵਜੇ?
ਹਾਂਜੀ, ਇੱਕ ਇੱਕ ਵਜੇ ਛੁੱਟੀ ਕੀਤੀ
ਜੋ ਕਹਿ ਰਹੇ ਸੱਚ ਕਹਿ ਰਹੇ।
ਮੈਂ, ਆਪਾਂ ਇੱਕ ਵਜੇ ਛੁੱਟੀ ਕਰੀ। ਇਹਨੂੰ ਹੋਈ ਚੱਲੇ ਆ ਘਰ ਦੇ ਬਾਅਦ ਹੀ, ਜਿਸ ਤਰ੍ਹਾਂ ਬੱਚੇ ਦਿਹਾੜੀ ਜਾਂਦੀਆਂ ਨਾ ਲੈ ਜਾਂ। ਪ੍ਰਵੀਨ।
ਹੁਣ ਦੱਸੋ।
ਪ੍ਰਵੀਨ।
ਹਾਂਜੀ, ਤੇ ਤੁਸੀਂ ਇੱਥੇ ਕੀ ਕਰਦੇ ਆਂਗਣਵਾੜੀ 'ਚ?
ਮੈਂ ਹੈਲਪਰ ਆ।
ਹਾਂ, ਤੇ ਇਹ ਬੱਚਾ ਕੱਲ੍ਹ ਕਾ ਤੁਹਾਡੇ ਕੋਲ ਆਇਆ ਸੀ ਸਕੂਲ 'ਚ?
ਹਾਂ ਹਾਂਜੀ, ਕੱਲ ਆਇਆ ਸਕੂਲੇ।
ਕਿੰਨੇ ਵਜੇ ਆਇਆ ਸੀ?
ਇਹ ਹੁਣ ਮੈਂ ਸਫਾਈ ਕਰਕੇ ਚਲੀ ਗਈ, ਮੈਂ ਇਦਾਂ ਦੇ ਬੱਚੇ ਲੈਣ ਗਈ, ਮੇਰੇ ਆਉਂਦਿਆਂ ਨੂੰ ਵੀ ਆਈ। ਮੈਂ ਲੈ ਕੇ ਨਹੀਂ ਇਹਨੂੰ ਆਈ, ਲੈ ਕੇ ਨਹੀਂ ਆਈ, ਸਕੂਲੇ ਮੇਰੇ ਆਈ ਆਈ ਆ ਜਾਂਦੇ, ਆਪੇ ਵੀ ਆ ਜਾਂਦੇ ਨਾ ਬੱਚੇ, ਐਡੀ ਵੱਡੀ ਤੇ ਹੈ, ਤੂੰ ਹੁਣ ਦੇਖੀ ਆ।
ਲੈ ਕੇ ਨਹੀਂ ਆਏ? ਅੱਛਾ, ਤੇ ਤੁਸੀਂ ਫਿਰ ਸਕੂਲੋਂ ਕਿੰਨੇ ਵਜੇ ਛੱਡ ਕੇ ਆਏ ਇਹਨੂੰ ਘਰ?
ਮੈਂ ਇੱਕ ਵਜੇ ਛੱਡ ਕੇ ਆਈ।
ਇਹਦੀ ਮੰਮੀ ਦੇ ਕੋਲ?
ਨਹੀਂ, ਮੰਮੀ ਕੋਲ ਨਹੀਂ, ਮੰਮੀ ਇਹਦੀ ਕੰਮ ਤੇ ਸੀਗੀ।
ਅੱਛਾ ਜੀ।
ਮੰਮੀ ਉਹਦੀ ਬਾਅਦ ਚ ਆਉਂਦੀ ਰੋਜ਼ ਹੀ, ਤੇ ਫਿਰ ਉਹ ਥੜੇ ਤੇ ਲੱਗ ਕੇ ਥੜਾ ਨਾ, ਉੱਥੇ ਖੇਡਣ ਲੱਗ ਪੈਂਦੇ ਆ।
ਅੱਛਾ, ਤੇ ਤੁਸੀਂ ਥ- ਹਾਂਜੀ,
ਹੋਰ ਵੀ ਬੱਚੇ ਖੇਡਦੇ ਆ ਉੱਥੇ, ਇਹ ਵੀ ਉੱਥੇ ਖੇਡਦੀ ਆ।
ਅੱਛਾ, ਉੱਥੇ ਛੱਡ ਕੇ ਆ ਗਏ। ਤੇ ਤੁਹਾਨੂੰ ਉੱਥੇ ਕਿਸੇ ਨੇ ਦੇਖਿਆ ਜਦੋਂ ਛੱਡ ਕੇ ਆਏ?
ਹਾਂਜੀ, ਉੱਥੇ ਛੱਡ। ਨਹੀਂ, ਮੈਨੂੰ ਨਹੀਂ ਕਿਸੇ ਨੇ ਵੀ ਦੇਖਿਆ, ਮੈਂ ਐਵੇਂ ਝੂਠ ਮਾਰਾਂ। ਗਲੀ ਦੇ ਵਿੱਚ ਛੱਡ ਕੇ ਮੈਂ ਨਿਆਣੇ ਲੈ ਕੇ ਛੱਡ ਕੇ ਤੇ ਆ ਗਈ ਆ ਘਰ ਨੂੰ।
ਤੂੰ ਤਾਂ ਛੱਡ ਕੇ ਆਉਣਾ, ਉਹਨੂੰ ਵਿਚਾਰੀ ਨੂੰ ਕੀ ਪਤਾ।
ਤੇ ਤੁਹਾਨੂੰ ਕੋਈ ਇਹ ਕੁਛ ਹੈ ਨਹੀਂ ਸ਼ੱਕ ਚੁੱਕ ਹੋਈ ਕਿਸੇ ਬਾਰੇ ਵੀ ਕਿੱਦਾਂ?
ਨਾ, ਮੈਨੂੰ ਨਹੀਂ ਕਿਸੇ ਦਾ ਵੀ ਸ਼ੱਕ ਹੈਗਾ, ਕਿ ਮੇਰੀ ਸਾਡੀ ਤੇ ਪਤਾ ਹੀ ਆ ਚਾਚੀ ਜੀ ਉਹਨਾਂ ਨੂੰ।
ਸੁਨੀਤਾ ਛੋਟੀ ਬੱਚੀ ਪੰਜ ਛੇ ਸਾਲ ਦੀ, ਜਿਹਦੀ ਅੱਜ ਡੈੱਡ ਬੋਡੀ ਜਿਹੜੀ ਆ ਪਿੰਡ Kangniwal ਤੋਂ ਸਾਨੂੰ ਢੇਰਾਂ ਤੋਂ ਮਿਲੀ ਆ, ਜਿਹਦੇ ਬਾਰੇ ਵਿੱਚ ਅਸੀਂ ਤਸਦੀਕ ਕਰ ਰਹੇ ਹਾਂ। ਕੱਲ੍ਹ ਉਹ ਸਕੂਲ ਪੜ੍ਹਨ ਗਈ ਸੀਗੀ ਨਰ- ਅਮ, ਆਂਗਣਵਾੜੀ ਸਕੂਲ ਦੇ ਵਿੱਚ। ਉਸ ਤੋਂ ਬਾਅਦ ਵਿੱਚ ਉਹ ਟੀਚਰ ਜਿਹੜੀ ਸੀ, ਪੜ੍ਹਾਉਣ ਤੋਂ ਬਾਅਦ ਵਿੱਚ ਉਹਨੂੰ ਘਰ ਛੱਡ ਗਈ ਸੀਗੀ। ਉਸ ਤੋਂ ਬਾਅਦ ਵਿੱਚ ਉਹ ਗਾਇਬ ਰਹੀ ਘਰ ਦੇ ਵਿੱਚੋਂ। ਸ਼ਾਮੀ ਆ ਕੇ ਉਹਨਾਂ ਨੇ ਆ ਕੇ ਅਨਾਉਂਸਮੈਂਟ ਕਰਾਈ ਉਹਦੇ ਪੇਰੈਂਟਸ ਨੇ, ਪਰ ਉਹਦਾ ਕੋਈ ਪਤਾ ਨਹੀਂ ਲੱਗਾ। ਸਵੇਰੇ ਡੈੱਡ ਬੋਡੀ ਦੀ ਮਿਲੀ ਆ, ਜਿਹਦੀ ਬੋਡੀ ਦੇ ਉੱਤੇ ਕੋਈ ਵੀ ਨਿਸ਼ਾਨ ਫਾਈਂਡ ਆਊਟ ਨਹੀਂ ਕੀਤਾ ਗਿਆ ਇੰਜਰੀ ਦਾ, ਪਰ ਉਹਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਏਗੀ ਵੀ ਇਹਦੀ ਜਿਹੜੀ ਹੈ ਡੈਥ, ਕਾਜ਼ ਆਫ ਡੈਥ ਪਤਾ ਕਰਾਂਗੇ ਤੋਂ ਬਾਅਦ।
ਪਤਾ ਲੱਗਾ ਕਿ ਇੱਕ ਬੱਚੀ ਪ੍ਰਵਾਸੀ ਮਜ਼ਦੂਰ ਦੀ, ਜੋ ਕਿ ਲਾਪਤਾ ਹੈ, ਉਹ ਅੱਜ ਸਵੇਰੇ ਕਾਗਜ਼ ਚੁਗਣ ਵਾਲੇ ਮਜ਼ਦੂਰ ਨੂੰ ਹੀ ਪਤਾ ਲੱਗਾ ਕਿ ਢੇਰਾਂ ਦੇ ਵਿੱਚ ਪਈ ਹੈ।
ਆਪਣਾ ਨਾਮ ਦੱਸੋ ਸਾਹਿਬ ਜੀ।
ਮੱਖਣ ਸਿੰਘ।
ਪਿੰਡ ਵਿੱਚ
ਨਰੇਸ਼ ਕੁਮਾਰ ਨਾਂ ਦਾ ਪ੍ਰਵਾਸੀ ਭਾਰਤ ਮ- ਮਜ਼ਦੂਰ ਰਹਿੰਦਾ ਹੈ। ਉਹਦੀ ਬੇਟੀ ਸੁਨੀਤਾ, ਜੋ ਕਿ ਕੱਲ ਦੁਪਹਿਰ ਤੋਂ ਲਾਪਤਾ ਸੀ, ਤੇ ਦੋਨਾਂ ਸਾਡੇ ਪਿੰਡ ਦੇ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਹੋਈ ਔਰ ਉਸ ਅਨਾਉਂਸਮੈਂਟ ਦੇ ਨਾਲ ਪਤਾ ਲੱਗਿਆ ਬੱਚੀ ਖੋ ਗਈ ਆ। ਔਰ ਕਾਫੀ ਭੱਜ ਦੌੜ ਕੀਤੀ ਉਹਦੇ ਪੇਰੈਂਟਸ ਨੇ, ਲੇਕਿਨ ਬੱਚੀ ਦਾ ਪਤਾ ਨਹੀਂ ਲੱਗਾ। ਔਰ ਅੱਜ ਸਵੇਰੇ ਹੀ ਪਿੰਡ ਦੇ ਵਿੱਚ ਇੱਥੇ ਸਾਡੇ ਢੇਰਾਂ ਦੇ ਵਿੱਚੋਂ ਬੱਚੀ ਦੀ ਲਾਸ਼ ਪਾਈ ਗਈ ਤੇ ਜਿਹਦੇ ਮੌਕੇ ਤੇ ਐਸਐਚਓ ਆਦਮਪੁਰ ਤੇ ਚੌਂਕੀ ਇੰਚਾਰਜ ਪਹੁੰਚ ਕੇ ਤਫਤੀਸ਼ ਕਰਦੇ ਪਏ ਨੇ ਤੇ ਹੁਣ ਉਹ ਕੁੜੀ ਦੀ ਜਿਹੜੀ ਡੈੱਡ ਬੋਡੀ ਉਹਨੂੰ ਸਿਵਲ ਹਸਪਤਾਲ ਲੈ ਗਏ ਨੇ।
ਤੇ ਆਪਣਾ ਨਾਮ ਦੱਸ ਦਿਓ।
ਤੇ ਮੈਂ ਮੈਂਬਰ ਪੰਚਾਇਤ।
ਹਾਂਜੀ ਭਾਜੀ, ਮੈਂ ਸੁਰਿੰਦਰ ਕੌਰ, ਪਿੰਡ Kangniwal, ਪੰਚਾਇਤ ਮੈਂਬਰ ਹਾਂ।
ਹਾਂਜੀ।
ਤੇ ਸਾਡੇ ਪਿੰਡ ਵਿੱਚ ਕੱਲ ਬੱਚੀ ਸਕੂਲ ਤੋਂ ਆਈ ਤੇ ਉਹ ਦੁਬਾਰਾ ਅਹ, ਮਿਲੀ ਨਹੀਂ ਇੱਕ ਵਜੇ ਤੋਂ ਬਾਅਦ, ਹਨਾ।
ਅੱਛਾ। ਹਾਂਜੀ, ਆਪਣਾ ਨਾਮ ਬੋਲੋ ਪਹਿਲੇ।
ਹਾਂਜੀ, ਮੈਂ ਸੁਰਿੰਦਰ ਕੌਰ, ਪੰਚ, Kangniwal ਪਿੰਡ ਤੋਂ।
ਹਾਂਜੀ।
ਸਾਡੇ
ਤੁਹਾਨੂੰ ਕਿੱਦਾਂ ਪਤਾ ਲੱਗਾ ਕੱਲ?
ਕੱਲ ਜੀ ਸਾਨੂੰ ਕੋਈ ਚਾਰ ਪੰਜ ਵਜੇ ਖਬਰ ਮਿਲੀ ਕਿ ਬੱਚੀ ਗੁੰਮ ਹੋ ਗਈ ਆ।
ਤੇ ਉਹਦੇ ਪੇ ਦਾ ਨਾਂ ਕੀ ਜਿਹਦੀ ਬੱਚੀ ਗੁੰਮ ਹੋਈ?
ਉਸਦੇ ਪਿਓ ਦਾ ਨਾਮ ਨਰੇਸ਼ ਕੁਮਾਰ।
ਅੱਛਾ।
ਨਰੇਸ਼ ਕੁਮਾਰ ਦੀ ਬੇਟੀ ਗੁੰਮ ਹੋ ਗਈ ਆ ਤੇ ਸ਼ਾਮ ਤੱਕ ਉਹ ਮਿਲੀ ਨਹੀਂ, ਤੇ ਸਵੇਰੇ ਸਵੇਰੇ ਪਤਾ ਚੱਲਿਆ ਕਿ ਬੱਚੀ ਦੀ ਲਾਸ਼ ਸਾਡੇ ਪਿੰਡ ਦੇ ਬਾਹਰਲੇ ਸਾਈਡ ਤੇ ਪਈ ਆ,
ਹਾਂ।
ਢੇਰਾਂ ਤੇ ਪਈ।
ਢੇਰਾਂ ਤੇ ਪਈ ਹੋਈ ਆ।
ਤੇ ਫਿਰ ਪੁਲਿਸ ਆਈ ਸੀਗੀ?
ਹਾਂਜੀ, ਸਵੇਰੇ ਫਿਰ ਕਾਰਵਾਈ ਹੋਈ, ਪੁਲਿਸ ਆਈ।